ਸੋਸ਼ਲ ਮੀਡੀਆ ਦੇ ਉੱਤੇ ਜੋ ਲੱਚਰਤਾ ਚੱਲਦੀ ਹੈ, ਉਹ ਸਾਡੇ ਪੰਜਾਬ ਦਾ ਕਲਚਰ ਨਹੀਂ ਹੈ। ਇਹ ਬਿਆਨ ਨਵਦੀਪ ਵਾਟਰ ਕੈਨਲ ਦਾ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦਿਨ ਪਰ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਪਰ ਲੱਚਰਤਾ ਫੈਲਾਈ ਜਾ ਰਹੀ ਹੈ, ਇਹ ਸਾਡੇ ਪੰਜਾਬ ਦਾ ਕਲਚਰ ਨਹੀਂ ਹੈ, ਇਹ ਬਾਹਰਲਾ ਕਲਚਰ ਹੈ ਅਤੇ ਸਰਕਾਰਾਂ ਨੂੰ ਇਸ ਦੇ ਉੱਤੇ ਠੱਲ ਪਾਣੀ ਚਾਹੀਦੀ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਬਾ ਜੀ, ਇੱਕ ਗੱਲ ਹੋਰ ਚੱਲਦੀ ਆ ਹੈ ਨਾ, ਪੋਰਨ Video ਵਾਲੀ, ਇਹਦੇ ਤੇ ਵੀ ਬੋਲਾਂਗੇ। ਕਹਿੰਦੇ ਵੀ ਪੋਰਨ Video ਵੀ ਤਾਂ ਹੈਗੀਆਂ ਨੇ, ਉਹ ਗੰਦ ਪਾਇਆ ਹੋਇਆ ਹੈ ਨਾ ਉਹਨਾਂ 'ਚ। ਪਹਿਲੀ ਗੱਲ ਤਾਂ ਜਿਹੜੀ ਆਹ ਕਲਚਰ ਆ ਨਾ, ਇਹ ਪੋਰਨ Video ਵਾਲਾ, ਇਹ ਸਾਡਾ ਆ ਕਿਆ? ਸਾਡਾ ਤਾਂ ਦੇਸ਼ ਆ ਜਿਹੜਾ ਉਹ ਰਿਸ਼ੀ ਮੁਨੀਆਂ ਦਾ ਦੇਸ਼ ਸੀਗਾ ਹੈ ਨਾ। ਪਹਿਲਾਂ ਦੇਵਤੇ ਆਏ, ਉਹ ਤੋਂ ਬਾਅਦ ਦੈਂਤ ਵੀ ਆਏ, ਠੀਕ ਹੈ ਨਾ, ਉਹ ਤੋਂ ਬਾਅਦ ਸ਼੍ਰੀ ਰਾਮ ਜੀ ਆਏ, ਠੀਕ ਹੈ ਨਾ, ਉਹ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਜੀ ਆਏ, ਉਹ ਤੋਂ ਬਾਅਦ ਬਾਬਾ ਨਾਨਕ ਜੀ ਆਏ, ਹੈ ਨਾ। ਸਾਡਾ ਤਾਂ ਜਿਹੜਾ ਵੇਦਾਂ ਵਾਲਾ ਮਤਲਬ ਕਲਚਰ ਆ, ਹੈ ਨਾ, ਵੇਦਾਂ ਵਾਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਲਾ, ਠੀਕ ਹੈ, ਜਾਂ ਗੀਤਾ ਤੋਂ ਸਿੱਖਣ ਵਾਲਾ ਕਲਚਰ ਸੀਗਾ। ਸਾਡੇ ਕਿਹੜਾ ਕਲਚਰ ਸੀ ਇਹ ਵਾਲਾ? ਇਹ ਤਾਂ ਬਾਹਰ ਦਾ ਕਲਚਰ ਸਾਡੇ ਵਿੱਚ ਵਾੜਿਆ ਹੋਇਆ ਨਾ। ਅਸੀਂ ਅੱਛਾ ਅਸੀਂ ਬਾਹਰ ਦੇ ਕਲਚਰ ਨੂੰ ਦੇ ਹਿਸਾਬ ਨਾਲ ਅਸੀਂ ਜਸਟੀਫਾਈ ਕਰ ਲੈਂਦੇ ਆ ਵੀ ਉਹਨਾਂ ਨੂੰ ਉਹਨਾਂ ਨੂੰ ਕਿਉਂ, ਉਹ ਵੀ ਤਾਂ ਬਣਾਉਂਦੇ ਨੇ ਹਨਾ, ਵੀ ਭਾਈ ਉਹਨਾਂ ਨੂੰ ਵੀ ਬੰਦ ਕਰਾਓ, ਵੀ ਉਹ ਸਾਡਾ ਕਲਚਰ ਹੀ ਨਹੀਂ ਹੈਗਾ, ਉਹ ਤਾਂ ਬਾਹਰ ਵਾਲੇ ਦਾ ਕਲਚਰ ਆ, ਉਹ ਅਸੀਂ ਅਡੋਪਟ ਕਰੀ ਬੈਠੇ ਆ ਬਹੁਤ ਹੱਦ ਤੱਕ। ਠੀਕ ਹੈ ਬਾਈ, ਗੱਲਾਂ ਦੇ ਸਾਰਿਆਂ ਦੇ ਤਰਕ ਨੇ, ਸਾਰਿਆਂ ਦੇ ਜਵਾਬ ਨੇ ਹਨਾ। ਇੱਕ ਤਾਂ ਮੈਨੂੰ ਇਹਦੇ ਤੋਂ ਬਹੁਤ ਨਫ਼ਰਤ ਆ ਇੱਕ ਚੀਜ਼ ਤੋਂ, ਸਟੈਂਡ ਇੱਕ ਹੋਇਆ ਕਰਦਾ ਭਾਈ ਹਨਾ, ਜਾਂ ਤਾਂ ਹੱਕ 'ਚ ਖੜ ਜਾਓ ਜਾਂ ਵਰਖਲਾਫ ਖੜ ਜਾਓ। ਅਸੀਂ ਉਹਨਾਂ ਦੀ ਵੀ ਇੱਜ਼ਤ ਕਰਦੇ ਆ ਕਿਉਂਕਿ ਵਿਚਾਰਧਾਰਾ ਹੁੰਦੀ ਹੈ, ਜਿਹੜੇ ਵਰਖਲਾਫ ਖੜੇ ਨੇ ਕੋਈ ਨਹੀਂ ਭਾਈ, ਤੁਸੀਂ ਥੋੜੀ ਸੋਚ ਆ। ਇੱਕ ਜਿਹੜੇ ਵਿੱਚ ਵਾਲੇ ਹੁੰਦੇ ਨੇ ਨਾ, ਇਹ ਜਿਹੜੇ ਕਹੀ ਜਾਂਦੇ ਨੇ ਉਹਦੇ ਫੋਲੋਅਰ ਸੀ ਸਾਡੇ ਵਾਲੇ ਦੇਖ ਸੀ ਜੀ, ਐ ਕਰਦੇ ਸੀ ਉਹ ਕਰਦੇ ਸੀਗੇ, ਇਹਨਾਂ ਤੋਂ ਬਹੁਤ ਨਫ਼ਰਤ ਆ। ਸਾਡੇ ਵਾਲੇ ਨਹੀਂ ਦੇਖਦੇ ਸੀਗੇ, ਕਸੂਰ ਸਰਕਾਰਾਂ ਦਾ ਆ, ਠੀਕ ਆ ਨਾ। ਵਿਹਲੇ ਕਰਤੇ ਸਾਰੇ ਦੇ ਸਾਰੇ ਭਾਈ, ਕਿੱਥੇ ਤਾਂ ਕੰਮ ਦੇਣਾ ਸੀਗਾ। ਚਾਈਨਾ ਦੇ ਅੰਦਰ ਪਰ ਪਰਸਨ ਦੀ ਆਏ ਸੱਤਰ ਹਜ਼ਾਰ ਰੁਪਏ ਆ, ਸਾਡੇ ਵਾਲੇ ਵਿਹਲੇ ਤੁਰੇ ਫਿਰਦੇ ਨੇ, ਠੀਕ ਹੈ। ਇਹੀ ਦੇਸ਼ ਆ ਫਿਰ ਫੁੱਦੂਆਂ ਦਾ ਦੇਸ਼, ਫੁੱਦੂਆਂ ਦਾ ਦੇਸ਼ ਅਸੀਂ ਇਸ ਕਰਕੇ ਕਹਿੰਦੇ ਆ ਇਹਨੂੰ। ਇਹੀ ਲੋਕ ਸੀਗੇ ਜਿਹੜੇ ਤਿੰਨ ਸੌ ਦੇ ਸਿਲੰਡਰ ਪਿੱਛੇ ਧਰਨੇ ਪ੍ਰਦਰਸ਼ਨ ਕਰਦੇ ਹੁੰਦੇ ਸੀਗੇ ਤੇ ਅੱਜ ਸਿਲੰਡਰ ਬਾਰਾਂ ਸੌ ਰੁਪਏ ਦਾ ਹੋਇਆ ਪਿਆ, ਸਾਰੇ ਦੇ ਸਾਰੇ ਚੁੱਪ ਨੇ। ਇਸ ਦੇਸ਼ ਦੇ ਵਿਦੇਸ਼ ਮੰਤਰੀ ਦੇ ਵਿਦੇਸ਼ ਮੰਤਰੀ ਦੇ ਇਸ ਦੇਸ਼ ਦੇ ਨਾ ਬੱਚੇ ਬਾਹਰ ਨੇ, ਕਿੰਨੇ ਮੰਤਰੀਆਂ ਦੇ ਬੱਚੇ ਬਾਹਰ ਨੇ, ਉਹ ਇਸ ਦੇਸ਼ 'ਚ ਰੱਖਣਾ ਨਹੀਂ ਚਾਹੁੰਦੇ ਆਪਣੇ ਬੱਚਿਆਂ ਨੂੰ, ਸੇਫ ਨਹੀਂ ਸਮਝਦੇ ਵੀ ਹਾਂ ਅਸੀਂ ਆਪਣੇ ਇੰਡੀਆ 'ਚ ਰੱਖੀਏ, ਠੀਕ ਹੈ। ਕੋਈ ਬੋਲਦਾ ਉਹਨਾਂ ਦੇ ਖਿਲਾਫ? ਮੀਡੀਆ ਦਾ ਸੱਤਰ ਜਿਹੜਾ ਹੈਗਾ ਆ ਉਹ ਇੰਨਾ ਗਿਰ ਗਿਆ, ਪੁੱਛੋ ਕੁਛ ਨਾ। ਕੋਈ ਬੋਲਦਾ ਇਹਨਾਂ ਦੇ ਖਿਲਾਫ? ਜਾਂ ਕੋਈ ਬੋਲਦਾ ਆ ਉਹਦੇ ਖਿਲਾਫ ਪਰਚੇ ਕਰ ਲਓ ਭਾਈ, ਠੀਕ ਹੈ। ਦੇਸ਼ ਹਰ ਰੋਜ਼ ਡੁੱਬਦਾ ਜਾ ਰਿਹਾ ਆ, ਖੇਤੀ ਪਿੱਛੇ ਸਰਕਾਰਾਂ ਕੰਮ ਕਰਕੇ ਰਾਜੀ ਨਹੀਂ ਹੈਗੀ ਵੀ ਹਾਂ ਆਪਣੇ ਬੱਚਿਆਂ ਨੂੰ ਕੰਮ ਦਿਓ ਭਾਈ ਇੱਥੇ ਆਪਣੇ ਬੱਚਿਆਂ ਨੂੰ। ਜੇ ਸਾਡਾ ਦੇਸ਼ ਰਿਸ਼ੀ ਮੁਨੀਆਂ ਦਾ, ਅਸੀਂ ਉਧਰ ਵਾਲੀ ਵਿਰਾਸਤ ਵਾਲੇ ਪਾਸੇ ਨੂੰ ਤੋਰਦੇ ਆ ਇਹਨੂੰ।
ਵਿਹਲੇ ਕਰੇ ਹੋਏ ਨੇ ਸਾਰੇ ਦੇ ਸਾਰੇ। ਪਹਿਲਾਂ ਤਾਂ ਬਹੁਤ ਚੀਜ਼ਾਂ ਦੀ ਜ਼ਿੰਮੇਵਾਰੀਆਂ ਹੁੰਦੀਆਂ ਸੀਗੀਆਂ, ਜਿਵੇਂ ਹੁਣ ਪਲੇਨ ਕ੍ਰੈਸ਼ ਹੋਇਆ, ਕਿਹਨੇ ਜ਼ਿੰਮੇਵਾਰੀ ਲਿੱਤੀ ਹੈ? ਕਹਿੰਦੇ ਐਕਸੀਡੈਂਟ ਹੋ ਗਿਆ। ਔਰ ਮੀਡੀਆ ਤੇ ਪਤਾ ਨਹੀਂ ਕਿਹੜੀਆਂ ਗੱਲਾਂ ਹੋਰ ਜੀ, ਇੱਥੇ ਤਾਂ ਇਹ ਮਿਲ ਗਿਆ, ਇੱਥੇ ਤਾਂ ਉਹ ਮਿਲ ਗਿਆ, ਇਹ ਬਚ ਗਿਆ, ਉਹ ਬਚ ਗਿਆ ਜੀ। ਭਾਈ, ਦੇਸ਼ ਦਾ ਸਤਰ।